ਵਾਹਿਗੁਰੂ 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 ਸਰਬਗਤਾਂ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰਪ੍ਰਸਾਦ ਹਰਾਗ ਦੇਵ ਗੰਧਾਰੀ ਮਹੱਲਾ ਚੌਥਾ ਘਰ ਪਹਿਲਾ ਸੇਵਕ ਜਨ ਬਨੇ ਠਾਕੁਰ ਲਿਬ ਲਾਗੇ ਜੋ ਤੁਮ ਰਾਜਸ ਕਹਤੇ ਗੁਰਮਤ ਤਿੰਨ ਮੁਖ ਭਾਗ ਸੁਭਾਗੇ ਰਹਾਉ ਟੂਟੇ ਮਾਇਆ ਕੇ ਬੰਧਨ 파ਹੇ ਹਰਿ ਰਾਮ ਨਾਮ ਲਿਵ ਲਾਗੇ ਹਮਰਾ ਮਨ 모ਹਯੋ ਗੁਰਮੋਹਨ ਹਮ ਬਿਸਮ ਭਈ ਮੁਖ ਲਾਗੇ सगली ਰੈਣ ਸੋਈ ਜੰਧਿਹਾਰੀ ਗੁਰ ਕਿੰਚਤ ਕਿਰਪਾ ਜਾਗੇ ਜਨ ਨਾਨਕ ਕੇ ਪ੍ਰਭ ਸੁੰਦਰ ਸੁਆਮੀ मोहे तुम सरवर ना लागे देवगंधारी मेरो सुंदर कहो मिला कित गली हर के संत बतावो मार्ग हम पीछे लाग चली रहाव प्रिया के वचन सुखाने ही अरै ए चाल बनी है भली लटोरी मदरी ठाकुर पाई ओ सुंदर हर ढोल मिली ਇਕੋ ਪ੍ਰਿਉ ਸਖੀਆਂ ਸਭ ਪ੍ਰਿਆ ਕੀ ਜੋ ਭਾਵੈ ਪੇਰ ਸਾ ਭਲੀ ਨਾਨਕ ਗਰੀਬ ਕਿਆ ਕਰੈ ਵਿਚਾਰਾ ਹਰ ਭਾਵੈ ਤਿਤ ਰਾਹੀ ਚਲੀ ਦੇਵ ਗੰਧਾਰੀ ਮੇਰੇ ਮਨ ਮੁਖ ਹਰ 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 ਬੋਲੀ ਐ ਗੁਰਮੁਖ ਰੰਗ ਚਲੂਲੇ ਰਾਤੀ ਹਰ ਪ੍ਰੇਮ ਪੀਨੀ ਚੋਲੀ ਐ ਰਹਾ ਹਉ ਫਿਰੋ دیਵਾਨੀ ਆਵਲ ਬਾਵਲ ਤਿਸ ਕਾਰਨ ਹਰ ਢੋਲੀ ਐ ਕੋਈ ਮੇਲਾ ਮੇਰਾ ਪ੍ਰੀਤਮ ਪਿਆਰਾ ਹਮ ਤਿਸ ਕੀ ਗੁਲ ਗੋਲੀ ਐ ਸਤਗੁਰ ਪੁਰਖ ਮਨਾਵੋ ਆਪਣਾ ਹਰ ਅੰਮ੍ਰਿਤ ਪੀ ਝੋਲੀ ਐ ਗੁਰ ਪ੍ਰਸਾਦ ਜਨ ਨਾਨਕ ਪਾਇਆ ਹਰ ਲਾਦਾ ਦੇਹ ਟੋਲੀ ਐ ਦੇਵ ਗੰਧਾਰੀ ਅਬ ਹਮ ਚੱਲੀ ਠਾਕੁਰ ਪਹਿਹਾਰ ਜਬ ਹਮ ਸਰਨ ਪ੍ਰਭੂ ਕੀ ਆਈ ਰਾਖ ਪ੍ਰਭੂ ਭਾਵੇਂ ਮਾਰ ਰਹਾਉ ਲੋਕਨ ਕੀ ਚਤੁਰਾਈ ਉਪਮਾ ਤੇ ਬੈ ਸੰਤਰਜਾਰ ਕੋਈ ਭਲਾ ਕਹੋ ਭਾਵੇਂ ਬੁਰਾ ਕਹੋ ਹਮ ਤਨ ਦਿਓ ਹੈ ਢਾਰ ਜੋ ਆਵਤ ਸਰਨ ਠਾਕੁਰ ਪ੍ਰਭ ਤੁਮਰੀ ਤੇਸ ਰਾਖੋ ਕਿਰਪਾ ਧਾਰ ਜਨ ਨਾਨਕ ਸਰਨ ਤੁਮਾਰੀ ਹਰ ਜਿਓ ਰਾਖੋ ਹੋ ਲਾਜ ਮਾਰਾਰ ਦੇਵ ਗੰਧਾਰੀ ਹਰ ਗੁਣ ਗਾਵੇ ਹਉ ਤਿਸ ਬਲੇ ਹਾਰੀ ਦੇਖ ਦੇਖ ਜੀਵਾ ਸਾਧ ਗੁਰ ਦਰਸ਼ਨ ਜਿਸ ਹਿਰਦੈ ਨਾਮ ਮਰਾਰੀ ਰਹਾਉ ਤਮ ਪਵਿੱਤਰ ਪਾਵਨ ਪੁਰਖ ਪ੍ਰਭ ਸੁਆਮੀ ਹਮ ਕਿਉ ਕਰ ਮਿਲਹਿ ਝੂਠਾਰੀ ਹਮਰੇ ਜੀਏ ਹੋਰ ਮੁਖ ਹੋਰ ਹੋਤ ਹੈ ਹਮ ਕਰਮਹੀਨ ਕੂੜਿਆਰੀ ਹਮਰੀ ਮੁਦਰ ਨਾਮ ਹਰ ਸੁਆਮੀ ਰਿਦੇ ਅੰਤਰ ਦੁਸ਼ਟ ਦੁਸ਼ਟਾਰੀ ਜਿਉ ਭਾਵੈ ਤਿਉ ਰਾਖੋ ਸੁਆਮੀ ਜਨ ਨਾਨਕ ਸਰਨੁ ਤੁਮਾਰੀ ਦੇਵ ਗੰਧਾਰੀ ਹਰ ਕੇ ਨਾਮ ਬਿਨਾ ਸੁੰਦਰ ਹੈ ਨਕਤੀ ਜਿਉ ਬੇਸਵਾ ਕੇ ਕਰਪੂਤ ਜਮਤ ਹੈ ਕਿਸ ਨਾਮ ਪਰਿਉ ਹੈ ਤ੍ਰਕਤੀ ਰਹਾਉ ਜਿਨ ਕਾ ਹਿਰਦੈ ਨਾਹੀ ਹਰ ਸੁਆਮੀ ਤੇ ਵਿਗੜ ਰੂਪ ਬੇਰਕਤੀ ਜਿਉ ਨਗੁਰਾ ਬਹੁ ਬਾਤਾਂ ਜਾਣੈ ਉਹ ਹਰਦਰਗਹ ਹੈ ਪ੍ਰਸਤੀ ਜਿਨ ਕੋ ਦਿਆਲ ਹੋਆ ਮੇਰਾ ਸੁਆਮੀ ਤਿੰਨਾ ਸਾਧ ਜਨਾ ਪਗ ਚਕਤੀ ਨਾਨਕ ਪਤਤ ਪਵਿੱਤ ਮਿਲ ਸੰਗਤ ਗੁਰ ਸਤਗੁਰ ਪਾਤਸ਼ਾਹ ਛਕਤੀ ਛਕਾ ਇਕ ਦੇਵ ਗੰਧਾਰੀ ਮਹੱਲਾ ਪੰਜਵਾਂ ਘਰ ਦੂਜਾ ਇਕ ਓੰਕਾਰ ਸਤਗੁਰ ਪ੍ਰਸਾਦ ਮਾਈ ਗੁਰ ਚਰਨੀ ਚਿਤ ਲਾਈਐ ਪ੍ਰਭੂ ਏ ਕਿਰਪਾਲ ਕਮਲ ਪਰਗਾਸੀ ਸਦਾ ਸਦਾ ਹਰ ਧਿਆਈਐ ਰਹਾਉ ਅੰਤਰ ਏਕੋ ਬਾਹਰ ਏਕੋ ਸਭ ਮਹਿ ਏਕ ਸਮਾਈਐ ਘਟਿ ਅਵ ਘਟ ਰਵਿਆ ਸਭ ਥਾਈਂ ਹਰ ਪੂਰਨ ਬ੍ਰਹਮ ਦਿਖਾਈਐ ਉਸਤਤ ਕਰਹਿ ਸੇਵਕ ਮਨ ਕੀਤੇ ਤੇਰਾ ਅੰਤਨਾ ਕਤਹੂ ਪਾਈਐ ਸੁਖ ਦਾਤੇ ਦੁਖ ਭੰਜਨ ਸੁਆਮੀ ਜਨ ਨਾਨਕ ਸਦ ਬਲ ਜਾਈਐ ਦੇਵ ਗੰਧਾਰੀ ਮਾਈ ਹੁਣ ਹਾਰਸੋ ਹੋਈਐ ਰਾਚ ਰਹਿਓ ਰਚਨਾ ਪ੍ਰਭ ਆਪਣੀ ਕਹਾਂ ਲਾਭ ਕਹਾਂ khoਈਐ ਰਹਾਉ ਕਹ ਫੁੱਲਹਿ ਆਨੰਦ ਵਿਖੈ ਸੋਗ ਕਬ ਹਸਨੋ ਕਬ ਹੋਈਐ ਕਬ ਹੂੰ ਮੈਲ ਭਰੀ ਅਬਮਾਨੀ ਕਬ ਸਾਧੂ ਸੰਗਤ ਹੋਈਐ ਕੋਇ ਨ ਮੇਟੈ ਪ੍ਰਭ ਕਾ ਕੀਆ ਦੂਸਰ ਨਾਹੀ ਅਲੋਈਐ ਕਹੋ ਨਾਨਕ ਤਿਸ ਗੁਰ ਬਲਿਹਾਰੀ ਜਿਹ ਪ੍ਰਸਾਦ ਸੁਖ ਸੋਈਐ ਦੇਵ ਗੰਧਾਰੀ ਮਾਈ ਸント ਸੋਚ ਭੈ ਡਰਤ ਮੇਰ ਤੇਰ ਤਜੋ ਅਬ ਮਹੰਨਾ ਸਰਨ ਸੁਆਮੀ ਕੀ ਪਰਤ ਰਹਾ ਜੋ ਜੋ ਕਹਿ ਸੋਈ ਭਲ ਮੰਨ ਨਾਹੇ ਨਾ ਕਾ ਬੋਲ ਕਰਤ ਨਿਮਕ ਨ ਬਿਸਰੋਹੀਏ ਮੋਰੇ ਤੇ ਵਿਸਰਤ ਜਾਈ ਹਉ ਮਰਤ ਸੁਖਦਾਈ ਪੂਰਨ ਪ੍ਰਭ ਕਰਤਾ ਮੇਰੀ ਬਹੁਤ ਇਾਨ ਪਜਰਤ ਨਿਰਗੁਣ ਰੂਪ ਕੋਲਹੀਣ ਨਾਨਕ ਹਉ ਅਨਦ ਰੂਪ ਸੁਆਮੀ ਭਰਤ ਦੇਵ ਗੰਧਾਰੀ ਮਨ ਹਰ ਕੀਰਤ ਕਰ ਸਦ ਹੂੰ ਗਾਵਤ ਸੁਨਤ ਜਪਤ ਉਧਾਰੈ ਵਰਨ ਅਬਰਨ ਸਭ ਹੂੰ ਰਹਾਉ ਜਹ ਤਿ ਉਪਜਿਓ ਤਹੀਂ ਸਮਾਇਓ ਇਹ ਵਿਦjani ਤਬ ਹੂੰ ਜਹਾਂ ਜਹਾਂ ਇਹ ਦੇਹੀ ਧਾਰੀ ਰਹਿਣ ਨਾ ਪਾਇਓ ਕਬ ਹੂੰ ਸੁਖ ਆਇਓ ਪੈ ਪਰਮ ਬਨਾਸੀ ਕਿਰਪਾਲ ਹੂਏ ਪ੍ਰਭ ਜਬ ਹੂੰ ਕਹੋ ਨਾਨਕ ਮੇਰੇ ਪੂਰੇ ਮਨੋਰਥ ਸਾਧ ਸੰਗ ਤਜ ਲਭ ਹੂੰ ਦੇਵ ਗੰਧਾਰੀ ਮਨ ਜਿਉ ਆਪਣੇ ਪ੍ਰਭ ਭਾਵੂ ਨੀਚੋ ਨੀਚ ਨੀਚ ਅਤ ਨਾਨਾ ਹੋਏ ਗਰੀਬ ਬਲਾਵ ਰਹਾ ਅਨਕ ਅਡੰਬਰ ਮਾਇਆ ਕੇ ਬਿਰਥੇ ਤਾ ਸਿਓ ਪ੍ਰੀਤ ਘਟਾਵਉ ਜਿਉ ਆਪਣੋ ਸਵਾਮੀ ਸੁਖ ਮਾਨੈ ਤਾ ਮਹਿ ਸੋਭਾ ਪਾਵਉ ਦਾਸਨ ਦਾਸ ਰੇਣ ਦਾਸਨ ਕੀ ਜਨ ਕੀ ਟਹਿਲ ਕਮਾਵਉ ਸਰਬ ਸੁਖ ਬੜੇ ਆਈ ਨਾਨਕ ਜੀਵੋ ਮੁਖੋ ਬਲਾਵ ਦੇਵ ਗੰਧਾਰੀ ਪ੍ਰਭ ਜੀ ਤਉ ਪ੍ਰਸਾਦ ਭਰਮਡਾਰਿਓ ਤੁਮਰੀ ਕਿਰਪਾ ਤੇ ਸਭ ਕੋ ਆਪਣਾ ਮਨ ਮਹਿ ਇਹ ਵਿਚਾਰਿਓ ਰਹਾਉ ਕੋਟ ਪਰਾਧ ਮਿਟੇ ਤੇਰੀ ਸੇਵਾ ਦਰਸ਼ਨ ਦੂਖ ਉਤਾਰਿਓ ਨਾਮ ਜਪਤ ਮਹਾਂ ਸੁਖ ਪਾਇਓ ਚਿੰਤਾ ਰੋਗ ਬਦਾਰਿਓ ਕਾਮ ਕ੍ਰੋਧ ਲੋਭ ਝੂਠ ਨਿੰਦਾ ਸਾਧੂ ਸੰਗ ਬਸਾਰਿਓ ਮਾਇਆ ਬੰਧ ਕਾਟੇ ਕਿਰਪਾ ਨਿਦ ਨਾਨਕ ਆਪ ਉਧਾਰਿਓ ਦੇਵ ਗੰਧਾਰੀ ਮਨ ਸਗਲ ਸਿਆਨ ਪਰਹੀ ਕਰਨ ਕਰਾਮ ਨਹਾਰ ਸੁਆਮੀ ਨਾਨਕ ਓਟ ਗਹੀ ਰਹਾਉ ਆਪ ਮੇਟ ਪਏ ਸਰਨਾਈ ਇਹ ਮਤ ਸਾਧੂ ਕਹੀ ਪ੍ਰਭ ਕੀ ਆਗਿਆ ਮਾਨ ਸੁਖ ਪਾਇਆ ਪਰਮ ਅੰਧੇਰਾ ਲਈ ਜਾਨ ਪਰਬੀਨ ਸੁਆਮੀ ਪ੍ਰਭ ਮੇਰੇ ਸਰਨ ਤੇ ਮਾਰੀ ਅਹੀ ਕਿਨ ਮਹਿ ਥਾਪ ਉਥਾਪਨ ਹਾਰੇ ਕੁਦਰਤ ਕੀਮ ਨਾ ਪਹੀ ਦੇਵ ਗੰਧਾਰੀ ਮਹੱਲਾ ਪੰਜਵਾਂ ਹਰ ਪ੍ਰਾਨ ਪ੍ਰਭ ਸੁਖ ਦਾਤੇ ਗੁਰ ਪ੍ਰਸਾਦ ਕਾਉ ਜਾਤੇ ਰਹਾਉ ਸੰਤ ਤੇ ਮਾਰੇ ਤੁਮਰੇ ਪ੍ਰੀਤਮ ਤਿਨ ਕੋ ਕਾਲ ਨਾ ਖਾਤੇ ਰਾਗ ਤਮਾਰੈ ਲਾਲ ਭਏ ਹੈ RAM ਨਾਮ ਰਸ ਮਾਤੇ ਮਹਾ ਕਿਲ ਬਿਖ ਕੋਟ ਦੁਖ ਰੋਗਾ ਪ੍ਰਵਦੀਸ਼ਟ ਤੋਹਾਰੀ ਹਾਤੇ ਸੋਵਤ ਜਾਗ ਹਰ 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 ਗਾਇਆ ਨਾਨਕ ਗੁਰ ਚਰਨ ਪਰਾਤੇ ਦੇਵ ਗੰਦਾਰੀ ਪੰਨਵਾ ਸੋ ਪ੍ਰਵਜਤ ਕਤ ਪੇਖਿਓ ਨੈਣੀ ਸੁਖਦਾਈ ਜੀਵਨ ਕੋ ਦਾਤਾ ਅੰਮ੍ਰਿਤ ਜਾ ਕੀ ਬੈਣੀ ਰਹਾਉ ਅਗਿਆਨ ਅਧੇਰਾ ਸੰਤੀ ਕਾਟਿਆ ਜੀ ਦਾਨ ਗੁਰ ਦੇਣੀ ਕਰ ਕਿਰਪਾ ਕਰ ਲੀਨੋ ਆਪਣਾ ਜਲ ਤੇ ਸੀਤਲ ਹੋਣੀ ਕਰਮ ਧਰਮ ਕਿਸ ਉਪਜਨਾ ਆਇਓ ਮੈਂ ਉਪਜੀ ਨਿਰਮਲ ਕਰਨੀ ਛਾੜ ਧਿਆਨ ਪ ਸੰਜਮ ਨਾਨਕ ਲਾਗੋ ਗੁਰ ਕੀ ਚਰਨੀ ਦੇਵ ਗੰਧਾਰੀ ਪੰਜਵਾ